ਪੰਜਾਬ ਤੇ ਹਰਿਆਣਾ ਦੀ ਸਿਆਸਤ 'ਚ S Y L ਦਾ ਮੁੱਦਾ ਛਾਇਆ ਹੋਇਆ ਤੇ ਹਰਿਆਣਾ 'ਚ ਇੰਡੀਅਨ ਨੈਸ਼ਨਲ ਲੋਕ ਦਲ ਇਹਨੂੰ ਵੱਡਾ ਪੋਲੀਟੀਕਲ ਮੁੱਦਾ ਬਣਾ ਰਹੀ ਹੈ। ਇੰਡੀਅਨ ਨੈਸ਼ਨਲ ਲੋਕ ਦਲ Shambu ਬੈਰੀਅਰ ਦੇ ਉੱਤੇ ਆਪਣੇ ਵਰਕਰਾਂ ਦੇ ਨਾਲ ਅਭੇ ਚੌਟਾਲਾ, ਜੋ ਇਸ ਪਾਰਟੀ ਦੇ ਮੁਖੀ ਨੇ, ਉਹ ਪਹੁੰਚੇ ਨੇ। ਖਾਸ ਤੌਰ ਦੇ ਉੱਤੇ ਅਭੇ ਚੌਟਾਲਾ ਕਹਿ ਰਹੇ ਨੇ ਕਿ ਸੰਵਿਧਾਨਕ ਹੱਕ ਆ ਇਹ, ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਕਿ S Y L ਬਣਨੀ ਚਾਹੀਦੀ ਹੈ, ਤਾਂ ਉਹ ਆਪਣੇ ਵਰਕਰਾਂ ਨੂੰ ਇਹ ਗੱਲ ਜਚਾ ਰਹੇ ਨੇ ਕਿ ਇਹ ਰਾਈਟ ਅਸੀਂ ਲੈ ਕੇ ਰਹਾਂਗੇ, ਕਿਉਂਕਿ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ। ਦੂਜੇ ਪਾਸੇ ਪੰਜਾਬ ਦੀ ਲੀਡਰਸ਼ਿਪ ਲਗਾਤਾਰ ਇਹ ਤਰਕ ਦੇ ਰਹੀ ਹੈ, ਚਾਹੇ ਪ੍ਰਕਾਸ਼ ਸਿੰਘ ਬਾਦਲ ਨੇ, ਚਾਹੇ ਕੈਪਟਨ ਅਮਰਿੰਦਰ ਸਿੰਘ ਨੇ ਜਾਂ ਲੋਕ ਇਨਸਾਫ ਪਾਰਟੀ ਦੇ ਸਿਮਰਜੀਤ ਬੈਂਸ ਨੇ, ਉਹਨਾਂ ਸਭ ਦਾ ਕਹਿਣਾ ਗਾ ਕਿ ਪੰਜਾਬ ਕੋਲੇ ਵਾਧੂ ਪਾਣੀ ਨਹੀਂ, ਪੰਜਾਬ ਦੀ ਇੱਕ ਵੀ ਬੂੰਦ ਬਾਹਰ ਨਹੀਂ ਜਾਣ ਦਿੱਤੀ ਜਾਏਗੀ। ਖਾਸ ਤੌਰ ਦੇ ਉੱਤੇ ਇੰਟਰਨੈਸ਼ਨਲ ਰਿਪੇਰੀਅਨ ਲਾਅ ਹੈ, ਜੋ ਇੰਟਰਨੈਸ਼ਨਲ ਰਿਪੇਰੀਅਨ ਲਾਅ ਇਸ ਗੱਲ ਦੀ ਤਜਵੀਜ਼ ਕਰਦਾਗਾ ਕਿ ਜੋ ਪਾਣੀ ਹੈ ਉਹ ਕੁਦਰਤੀ ਸਾਧਨ ਉਹਨਾਂ ਸਟੇਟਾਂ ਕੋਲ ਹੀ ਰਹਿਣੇ ਚਾਹੀਦੇ ਨੇ ਜਿਹੜੀਆਂ ਸਟੇਟਾਂ ਰਿਪੇਰੀਅਨ ਸਟੇਟਾਂ ਨੇ। ਤਾਂ ਇੱਥੋਂ ਦੀ ਲੀਡਰਸ਼ਿਪ ਇਹ ਤਰਕ ਦਿੰਦੀ ਹੈਗੀ ਕਿ ਅਸੀਂ ਰਿਪੇਰੀਅਨ ਸਟੇਟ ਹਾਂ, ਇਸ ਕਰਕੇ ਸਾਡੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਪਰ ਵੱਡੇ ਪੱਧਰ ਤੇ ਸਿਕਿਉਰਿਟੀ ਤੁਸੀਂ ਦੇਖ ਸਕਦੇ ਹੋ, ਪੰਜਾਬ ਪੁਲਿਸ ਵੱਡੇ ਪੱਧਰ ਤੇ ਤੈਨਾਤ ਕੀਤੀ ਗਈ ਹੈ, ਪੈਰਾਮਿਲਟਰੀ ਫੋਰਸ ਵੀ ਪਿੱਛੇ ਲਗਾਈ ਗਈ ਹੈ ਔਰ ਪੈਰਾਮਿਲਟਰੀ ਫੋਰਸ ਤੇ ਸਿਕਿਉਰਿਟੀ ਉਧਰ ਹਰਿਆਣਾ 'ਚ ਵੀ ਲਾਈ ਗਈ ਤੇ Shambu ਬੈਰੀਅਰ ਦੇ ਉੱਤੇ ਇਹ ਇੱਕ ਸੰਕੇਤਕ ਪ੍ਰੋਟੈਸਟ ਕਰਨ ਆਏ ਨੇ। ਤੁਸੀਂ ਦੇਖ ਸਕਦੇ ਹੋ ਪੰਜਾਬ ਪੁਲਿਸ ਉਹਨਾਂ ਨੂੰ ਪਾਣੀ ਵੰਡ ਰਹੀ ਹੈ, ਮਿਨਰਲ water ਹੈ ਜਿਹੜਾ ਪੰਜਾਬ ਪੁਲਿਸ ਦੇ ਰਹੀ ਹੈਗੀ। ਉਹ ਪਾਣੀ ਦੀ ਲੜਾਈ ਜਿਹੜੀ ਵੱਡੀ ਸਿਆਸੀ ਲੜਾਈ ਹੈਗੀ, ਸ਼ਾਇਦ ਉਹ ਤਾਂ ਪਿੱਛੇ ਰਹਿ ਗਈ। ਇੱਥੇ ਮਿਨਰਲ water ਵੰਡਿਆ ਜਾ ਰਿਹਾ ਸੀ। ਇਹ ਸ਼ਾਟਸ ਤੁਸੀਂ ਦੇਖ ਸਕਦੇ ਹੋ, ਇੰਡੀਅਨ ਨੈਸ਼ਨਲ ਲੋਕ ਦਲ ਦੇ ਵਰਕਰ ਨੇ ਜਿਹੜੇ ਉਹ ਮਿਨਰਲ water ਇੱਥੇ ਲੈ ਰਹੇ ਨੇ ਤੇ ਪਾਣੀ ਦੀ ਉਹ ਲੜਾਈ ਜਿਹਦੀ ਉਹ ਗੱਲ ਕਿਹਾ ਜਾ ਰਿਹਾ ਸੀਗਾ ਕਿ ਪਾਣੀ ਅਸੀਂ ਖਾਸ ਤੌਰ ਦੇ ਉੱਤੇ ਜਾ ਕੇ S Y L ਨਹਿਰ ਪੰਜਾਬ ਚੋਂ ਪੁੱਟਾਂਗੇ, S Y L ਦੀ ਸ਼ੁਰੂਆਤ ਕਰਾਂਗੇ, ਪਰ ਇੱਥੇ ਤੁਸੀਂ ਦੇਖੋ ਪਾਣੀ ਇਸ ਟਾਈਮ ਜਿਹੜੇ ਉੱਪਰ ਇੰਸਪੈਕਟਰ ਜਾਂ ਡੀਐਸਪੀ ਖੜੇ ਨੇ ਉਹ ਪਾਣੀ ਦੇ ਰਹੇ ਸੀ ਤੇ ਨਾਲ ਹੀ ਜਿਹੜੇ ਜਿੰਨੇ ਵੀ ਇਨੈਲੋ ਦੇ ਵਰਕਰ ਖੜੇ ਨੇ ਉਹ ਪਾਣੀ ਆ। ਤਾਂ ਪਾਣੀ ਆਪਦੇ ਆਪ 'ਚ ਇੱਕ ਵੱਡਾ ਮੁੱਦਾ ਹੈਗਾ, ਚਾਹੇ ਉਹ ਹਰਿਆਣੇ ਪੰਜਾਬ ਦਾ ਮਸਲਾ, ਪਰ ਸਭ ਤੋਂ ਵੱਡੀ ਗੱਲ ਇਹ ਹੈਗੀ ਕਿ ਇੱਥੇ ਜਿਹੜਾ ਪਾਣੀ ਲੈਣ ਆਏ ਸੀ ਸ਼ਾਇਦ ਉਹ ਪਾਣੀ ਤਾਂ ਨਹੀਂ ਮਿਲਿਆ ਉਹਨਾਂ ਨੂੰ। ਪਹਿਲਾਂ ਕਿਹਾ ਗਿਆ ਸੀਗਾ ਕਿ ਕਪੂਰੀ 'ਚ, ਜਿੱਥੇ ਉੱਨੀ ਸੌ ਬਿਆਸੀ 'ਚ ਇੰਦਰਾ ਗਾਂਧੀ ਨੇ ਸ਼ੁਰੂਆਤ ਕੀਤੀ ਸੀ ਇਸ ਨਹਿਰ ਦੀ, ਉੱਥੇ ਜਾ ਕੇ ਅਸੀਂ ਉੱਥੇ ਟੱਕ ਲਾਵਾਂਗੇ ਜਾਂ ਉੱਥੋਂ ਖੁਦਾਈ ਕਰਾਂਗੇ ਨਹਿਰ ਦੀ, ਪਰ ਪੰਜਾਬ ਪੁਲਿਸ ਇਹਨਾਂ ਨੂੰ ਇੱਥੇ ਰੋਕਿਆਗਾ, ਵੱਡੇ ਪੱਧਰ ਤੇ ਸਿਕਿਉਰਿਟੀ ਆ। ਤਾਂ ਇੱਕ ਪਾਸੇ ਹਰਿਆਣੇ ਦੀਆਂ ਦਲੀਲਾਂ ਨੇ, ਦੂਜੇ ਪਾਸੇ ਪੰਜਾਬ ਦੀ ਲੀਡਰਸ਼ਿਪ ਦਲੀਲ ਦੇ ਰਹੀ ਹੈ। ਹੁਣ ਦੇਖਣਾ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਇਸ ਮਸਲੇ 'ਚ ਕੀ ਹੋਣ ਜਾ ਰਿਹਾ, ਖਾਸ ਤੌਰ ਦੇ ਉੱਤੇ ਜਦੋਂ ਇਸ ਮਸਲੇ ਦੇ ਉੱਤੇ ਵੱਡੇ ਪੱਧਰ ਤੇ ਸਰਗਰਮ ਰਾਜਨੀਤੀ ਹੋ ਰਹੀ ਹੋਵੇ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਪਟਿਆਲਾ।